ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਛ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ?
ਹਾਂਜੀ ਸਰ।
ਦੇਖੋ ਜੀ, Picky Dhaliwal ਦਾ ਮਸ- ਮਸਲਾ ਇਹ ਆ ਵੀ ਸਾਨੂੰ sunanda sharma ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹਾਂਜੀ ਸਰ।
ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ।
ਹੂੰ। ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਹੈਗੀ, ਚਾਰ ਸੌ ਅਠਾਹਠ ਹੈਗੀ ਆ, ਤਿੰਨ ਸੌ ਇਕਤਾਲੀ ਹੈਗੀ ਆ, ਪੰਜ ਸੌ ਛੇ ਹੈਗੀ ਆ, ਉਹ ਲਗਾ ਦਿੱਤੀ ਹੈ ਜੀ।
ਹੂੰ। ਹੂੰ। ਹੂੰ।
ਸਰ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖਤ ਦੇ ਵਿੱਚ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤੇ ਸਰ, Picky Dhaliwal ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਅ, Picky Dhaliwal ਨੂੰ ਹੀ arrest?
ਫਿਲਹਾਲ ਤਾਂ ਪਿੰਕ Picky Dhaliwal ਦੇ ਵੀ ਹੈਗੇ ਆ ਜੀ, ਹਜੇ ਸਾਡੀ ਇਨਵੈਸਟੀਗੇਸ਼ਨ, ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਹੀ arrest ਹੋਈ ਹੈ ਪਿੰਕੀ
ਹਾਂਜੀ ਹਾਂਜੀ, ਬਸ ਇੱਕੋ ਹੀ arrest ਹੈ ਜੀ, ਠੀਕ ਹੈ।
ਠੀਕ ਹੈ ਬਸ।
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਛ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ?
ਹਾਂਜੀ ਸਰ।
ਦੇਖੋ ਜੀ, Picky Dhaliwal ਦਾ ਮਸ- ਮਸਲਾ ਇਹ ਆ ਵੀ ਸਾਨੂੰ sunanda sharma ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹਾਂਜੀ ਸਰ। ਹੂੰ।
ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ।
ਹੂੰ। ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਹੈਗੀ, ਚਾਰ ਸੌ ਅਠਾਹਠ ਹੈਗੀ ਆ, ਤਿੰਨ ਸੌ ਇਕਤਾਲੀ ਹੈਗੀ ਆ, ਪੰਜ ਸੌ ਛੇ ਹੈਗੀ ਆ, ਉਹ ਲਗਾ ਦਿੱਤੀ ਹੈ ਜੀ।
ਹੂੰ। ਹੂੰ। ਹੂੰ।
ਸਰ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖਤ ਦੇ ਵਿੱਚ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤੇ ਸਰ, Picky Dhaliwal ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਅ, Picky Dhaliwal ਨੂੰ ਹੀ arrest?
ਫਿਲਹਾਲ ਤਾਂ ਪਿੰਕ Picky Dhaliwal ਦੇ ਵੀ ਹੈਗੇ ਆ ਜੀ, ਹਜੇ ਸਾਡੀ ਇਨਵੈਸਟੀਗੇਸ਼ਨ, ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਹੀ arrest ਹੋਈ ਹੈ ਪਿੰਕੀ
ਹਾਂਜੀ ਹਾਂਜੀ, ਬਸ ਇੱਕੋ ਹੀ arrest ਹੈ ਜੀ, ਠੀਕ ਹੈ।
ਠੀਕ ਹੈ ਬਸ।
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਛ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ?
ਹਾਂਜੀ ਸਰ।
ਦੇਖੋ ਜੀ, Picky Dhaliwal ਦਾ ਮਸ- ਮਸਲਾ ਇਹ ਆ ਵੀ ਸਾਨੂੰ sunanda sharma ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹਾਂਜੀ ਸਰ। ਹੂੰ।
ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ।
ਹੂੰ। ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਹੈਗੀ, ਚਾਰ ਸੌ ਅਠਾਹਠ ਹੈਗੀ ਆ, ਤਿੰਨ ਸੌ ਇਕਤਾਲੀ ਹੈਗੀ ਆ, ਪੰਜ ਸੌ ਛੇ ਹੈਗੀ ਆ, ਉਹ।
ਹੂੰ। ਹੂੰ। ਹੂੰ।
ਉਹ ਲਗਾ ਦਿੱਤੀ ਹੈ ਜੀ।
ਸਰ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖਤ ਦੇ ਵਿੱਚ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਮੈਂ ਦੱਸ
ਠੀਕ। ਤੇ ਸਰ, Picky Dhaliwal ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਅ, Picky Dhaliwal ਨੂੰ ਹੀ arrest?
ਫਿਲਹਾਲ ਤਾਂ ਪਿੰਕ Picky Dhaliwal ਦੇ ਵੀ ਹੈਗੇ ਆ ਜੀ, ਹਜੇ ਸਾਡੀ ਇਨਵੈਸਟੀਗੇਸ਼ਨ, ਉਹ ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਦੀ ਇੱਕ ਹੀ arrest ਹੋਈ ਪਿੰਕੀ ਤਾਂ?
ਹਾਂਜੀ ਹਾਂਜੀ, ਬਸ ਇੱਕੋ ਹੀ arrest ਹੈ ਜੀ, ਠੀਕ ਹੈ।
ਠੀਕ ਹੈ ਬਸ।